ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਪ੍ਰਧਾਨ ਜੀ, ਮੂੰਹ ਉੱਤੇ ਕਰ ਲਓ, ਫੇਰ ਕਹੋਗੇ ਮੋਹਿਤ ਫੋਟੋ ਨਹੀਂ ਵਧੀਆ ਭੇਜੀ ਮੇਰੀ।
ਦੱਸਿਆ ਹੀ ਨਹੀਂ ਫੋਟੋ ਦਾ।
ਭਾਈ, ਹਰ ਹਰ ਸੇਵਾ ਕਰਦੇ ਪ੍ਰੋਗਰਾਮ।
ਓਕੇ ਜੀ।
ਬੰਦੇ ਵਾਧੂ ਪਏ ਆਪਣੇ ਕੋਲ ਹੈਗੇ ਆ। ਛੱਡੀ ਚਲੋ।
ਉਹ ਹਜੇ ਵੀ ਟਿਕਾ ਕੇ ਸੌਂਦਾ ਉਹਦੀ ਬਾਂਹ 'ਚ। ਤੇਰੇ ਨਾਲ ਖੜਾ ਜਮਾ ਉਹ। ਅਸੀਂ ਫੜਾਉਂਦੇ ਆ। ਰੋਬੜ ਆਉਂਦੇ ਤੇਰੇ ਕੋਲ। ਹਾਂਜੀ।
ਉਧਰ ਹੋ ਜਾਓ, ਅੱਗੇ ਅੱਗੇ ਹੋ ਜਾਓ।
ਇੱਕ ਮਿੰਟ ਇੱਧਰ ਆ ਜਾਓ।
ਹਾਂਜੀ। ਆ ਜਿਹੜਾ ਲਿਫਾਫਾ ਨਾ ਜਿਹੜਾ, ਇਹਨੂੰ ਪਹਿਲਾਂ ਕੱਟ ਲਿਓ।
ਵੀਰੇ, ਇੱਕ ਮਿੰਟ। ਤੁਸੀਂ ਹੱਥ ਪਾਓਗੇ।
ਬੇਟੇ, ਨਾਲ ਨਾਲ ਹੱਥ ਰੱਖ ਲਓ।
ਮੂੰਹ ਇੱਧਰ ਨੂੰ ਕਰੋ, ਸਾਡੇ ਵੱਲ ਨੂੰ।
ਮੂੰਹ ਸਾਡੇ ਕੰਨੀ ਕਰੀ ਜਾਓ, ਮੂੰਹ ਸਾਡੇ ਕੰਨੀ ਕਰੀ ਜਾਓ ਸਾਰੇ ਜਣੇ।
ਬੱਚਿਆਂ ਨੂੰ ਨਾਲ ਆਓ, ਤੁਸੀਂ ਲੱਗੋ ਵੀਰੇ ਮੂਹਰੇ। ਤੁਸੀਂ ਆਇਓ ਪੁੱਤ, ਆਜੋ, ਆਏ ਜੇ ਬੈਕ ਹੀ ਰੱਖੋ।
ਮੂੰਹ ਸਾਡੇ ਕੰਨੀ ਕਰਿਓ।
ਮੂੰਹ ਇੱਧਰ ਕਰੋ ਬਈ।
ਮੂੰਹ ਇੱਧਰ ਕਰੋ ਵੀ ਸਾਰੇ ਜਾਣੇ। ਬਸ ਠੀਕ। ਓਕੇ ਜੀ। ਪਿੱਛੇ ਹੋ ਜਾ ਦਲਜੀਤ।
ਅਮਨ ਜੀ, ਆ ਜਾਓ।
ਅਮਨ, ਚੱਲ ਵੀਰੇ, ਅਮਨ ਵੀਰੇ, ਚੱਲ ਉੱਧਰ। ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਕੀ ਨਾਂ ਜੀ ਆਪਣਾ?
ਨਾਮ ਦੱਸੋ।
ਹਾਂਜੀ।
ਨਾਮ ਕੀ ਹੈ ਤੁਹਾਡਾ?
ਗੁਰਮੀਤ ਸਿੰਘ ਵਰਸਾਲ, ਪੰਜਾਬ ਪ੍ਰਧਾਨ, ਪ੍ਰੋਟੈਕਸ਼ਨ ਆਫ ਪੀਪਲ ਲੀਗਲ ਰਾਈਟਸ, ਜਗਰਾਉਂ।
ਸਰ, ਜਿਹੜਾ ਅੱਜ ਤੁਸੀਂ ਹੜ੍ਹ ਪੀੜਤਾਂ ਵਾਸਤੇ ਸਮਾਨ ਲੈ ਕੇ ਚੱਲੇ ਆ, ਉਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਇਹ ਅਸੀਂ ਪ੍ਰੋਟੈਕਸ਼ਨ ਆਫ ਪੀਪਲ ਲੀਗਲ ਰਾਈਟਸ ਵੱਲੋਂ ਜੋ ਵੀ ਸਾਨੂੰ ਸਮਾਨ 3000 ਬੋਤਲ ਪਾਣੀ ਦੀ ਮਿਲੀ ਆ, ਉਹ ਅਸੀਂ ਗੁਰਪ੍ਰੀਤ ਸਿੰਘ ਪ੍ਰਧਾਨ ਗੁਰਦੁਆਰਾ ਭਜਨਗੜ੍ਹ ਸਾਹਿਬ ਵਿਖੇ ਪਹੁੰਚਾ ਰਹੇ ਹਾਂ ਅਤੇ ਇਹ ਅੱਗੇ ਆਪਣੀ ਮਾਤਰਾ ਜਿਵੇਂ ਵੀ ਕਿਤੇ ਵੰਡ ਕਰਨੀ ਆ, ਆਪਦੇ ਹਿਸਾਬ ਨਾਲ ਇਹ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, ਮੁੱਖ ਸੇਵਾਦਾਰ, ਗੁਰਦੁਆਰਾ ਭਜਨਗੜ੍ਹ ਸਾਹਿਬ ਤੋਂ ਬੋਲ ਰਿਹਾ ਹਾਂ। ਇੱਥੇ ਖਾਲਸਾ ਏਡ ਨੇ ਆਪਦਾ ਡੰਪ ਬਣਾਇਆ ਹੈ ਲੰਗਰ ਹਾਲ 'ਚ। ਜਿੰਨਾ ਵੀ ਸ਼ਹਿਰ 'ਚੋਂ ਰਾਸ਼ਨ ਜਾਂ ਸਮੱਗਰੀ ਇਕੱਠੀ ਹੁੰਦੀ ਹੈ, ਉਹ ਇੱਥੇ ਡੰਪ 'ਚ ਆਉਂਦੀ ਹੈ। ਉਸੇ ਹੀ ਲੜੀ ਵਿੱਚ ਅੱਜ ਪ੍ਰੋਟੈਕਸ਼ਨ ਫਾਰ ਪੀਪਲ ਲੀਗਲ ਰਾਈਟ ਦੀ ਟੀਮ ਨੇ ਪਾਣੀ ਪਹੁੰਚਾਉਣ ਦਾ ਬਹੁਤ ਵੱਡਾ ਉਪਰਾਲਾ ਕੀਤਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਜਿਹੜਾ ਇਹ ਆਪਣਾ ਪਾਣੀ ਦੀਆਂ ਬੋਤਲਾਂ ਵਾ, ਕੀ ਪਹਿਲੀ ਵਾਰੀ ਲੈ ਕੇ ਚੱਲੇ ਜਗਰਾਉਂ ਤੋਂ?
ਨਹੀਂ, ਇਹ ਪਹਿਲਾਂ ਵੀ ਖਾਲਸਾ ਏਡ ਵਾਲੇ ਆਪਦੇ ਟਰੱਕਾਂ 'ਚ ਲੈ ਜਾਂਦੇ ਆ, ਫਿਰ ਉਹ ਲੋੜਵੰਦ ਥਾਂ ਜਿੱਥੇ ਹੋਵੇ ਉੱਥੇ ਜਾ ਕੇ ਵਰਤਦੇ ਆ ਇਹ ਪਾਣੀ।
ਤੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਨੌਜਵਾਨ ਪੀੜ੍ਹੀ ਨੂੰ ਅਪੀਲ ਇਹ ਹੈ ਜੀ, ਨੌਜਵਾਨ ਪੀੜ੍ਹੀ ਦਾ ਪਹਿਲਾਂ ਤਾਂ ਬਹੁਤ ਧੰਨਵਾਦ ਆ, ਉਹਨਾਂ ਨੇ ਰਾਣੀ ਝਾਂਸੀ ਚੌਂਕ ਹਰ ਰੋਜ਼ ਕੈਂਪ ਲਾ ਕੇ ਬਹੁਤ ਵੱਡੀ ਪੱਧਰ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਰਾਸ਼ਨ ਇਕੱਠਾ ਕੀਤਾ ਅਤੇ ਬਹੁਤ ਵੱਡੀ ਲੀਗਲ ਏਡ ਵੀ, ਪੈਸੇ ਦੀ ਏਡ ਵੀ ਖਾਲਸਾ ਏਡ ਦੇ ਅਕਾਊਂਟਾਂ ਵਿੱਚ ਪਾਈ ਅਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ 10-12 ਮੁੰਡੇ, 15-16, ਸ਼ਾਮ ਨੂੰ ਤਾਂ 25-30 ਵੀ ਹੋ ਜਾਂਦੇ ਆ, ਆ ਕੇ ਕਿੱਟਾਂ ਬਣਾਉਂਦੇ ਨੇ, ਪੈਕਿੰਗ ਕਰਦੇ ਨੇ ਸਮਾਨ ਦੀਆਂ। ਬਹੁਤ ਆਪਦਾ ਟਾਈਮ ਕੱਢਿਆ ਨੌਜਵਾਨਾਂ ਨੇ। ਨੌਜਵਾਨਾਂ ਨੂੰ ਦਾ ਧੰਨਵਾਦ ਆ ਬਹੁਤ ਬਹੁਤ ਅਤੇ ਇਸੇ ਤਰ੍ਹਾਂ ਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਨੌਜਵਾਨਾਂ ਨੂੰ ਤਰੱਕੀ ਬਖਸ਼ੇ। ਪੰਜਾਬ ਅਜਿਹਾ ਸੂਬਾ ਜਿਹਨੇ ਬਹੁਤ ਸਾਰੀਆਂ ਤਰਾਸਦੀਆਂ ਹੰਢਾਈਆਂ ਨੇ ਤੇ ਹਰ ਤਰਾਸਦੀ ਵਿੱਚ ਇਹ ਆਪਣੇ ਆਪ ਹੀ ਉੱਭਰਿਆ ਬਿਨਾਂ ਕਿਸੇ ਸਹਾਇਤਾ ਤੋਂ।
ਲੋਕਾਂ ਨੇ ਇੱਕ ਦੂਜੇ ਦੀ ਬਾਂਹ ਫੜ ਕੇ, ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜ ਕੇ ਹਰ ਤਰਾਸਦੀ ਵਿੱਚੋਂ ਕੱਢਿਆ ਤੇ ਇਸੇ ਤਰ੍ਹਾਂ ਹੀ ਇਸ ਤਰਾਸਦੀ ਚੋਂ ਵੀ ਪੰਜਾਬ ਸੁਰਖਰੂ ਹੋ ਕੇ ਨਿਕਲੇਗਾ, ਕਿ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।
ਹਾਂਜੀ ਸਰ, ਕੀ ਨਾਂ ਜੀ?
ਮੈਂ ਕੁਲਦੀਪ ਸਿੰਘ ਜੀ, ਪੰਜਾਬ ਪ੍ਰਧਾਨ, ਕ੍ਰਾਈਮ ਵਿੰਗ। ਸਾਡੀ ਟੀਮ ਜਿਹੜੀ ਪ੍ਰੋਟੈਕਸ਼ਨ ਆਫ ਪੀਪਲ ਲੀਗਲ right, sorry team ਦੇ ਸਾਰੇ ਮੈਂਬਰ, ਜਿੰਨੇ ਵੀ ਸਾਡੇ ਮੈਂਬਰ ਨੇ, ਨੈਸ਼ਨਲ ਲੈਵਲ ਦੇ, ਪੰਜਾਬ ਲੈਵਲ ਦੇ, ਬਲਾਕ ਲੈਵਲ ਦੇ, ਜਗਰਾਉਂ ਲੈਵਲ ਦੇ, ਸਭ ਨੇ ਬਹੁਤ ਮਿਹਨਤ ਕੀਤੀ ਆ। ਜਿਹੜੀ ਇਹ ਤਰਾਸਦੀ ਆਈ ਆ ਹੜ੍ਹ ਪੀੜਤਾਂ ਲਈ, ਉਹਨਾਂ ਨੂੰ ਹਰ ਹੀਲੇ, ਹਰ ਤਰ੍ਹਾਂ ਦੀ ਕੋਸ਼ਿਸ਼ ਕਰਨ ਦੀ ਭਰਪੂਰ ਯਤਨ ਕੀਤੇ ਜਾ ਰਹੇ ਆ। ਔਰ ਅੱਜ ਦੀ ਲੜੀ ਦੇ ਵਿੱਚ ਜਿਹੜੀ ਅਸੀਂ ਸਹਾਇਤਾ ਇੱਥੇ ਲੈ ਕੇ ਆਏ ਆ, ਉਹ ਖਾਲਸਾ ਐਡ ਨੂੰ ਸਮਰਪਿਤ ਕਰ ਰਹੇ ਆ। ਸਾਡੀ ਕੋਸ਼ਿਸ਼ ਆ ਵੀ ਲੋੜਵੰਦਾਂ ਨੂੰ ਸਹੀ ਢੰਗ ਨਾਲ ਇਹ ਸਾਰਾ ਸਮਾਨ ਜਿਹੜਾ ਵਿਤਰਨ ਬੱਚੇ ਕਰਦੇ ਰਹਿਣਗੇ। ਇਹ ਬੜੀ ਮਿਹਨਤ ਕਰ ਰਹੇ ਆ, ਇਸ ਕਰਕੇ ਜਿਹੜੀ ਸਾਡੀ ਸੰਸਥਾ ਇਹਨਾਂ ਦੇ ਸਪੁਰਦ ਸਾਰਾ ਜਿਹੜਾ ਇਹ ਹੜ੍ਹ ਪੀੜਤਾਂ ਦਾ ਜੋ ਵੀ ਸਮੱਗਰੀ ਆ, ਇਹਨਾਂ ਨੂੰ ਸੌਂਪੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਜਦੋਂ ਪੰਜਾਬ ਦੇ ਭੀੜ ਪੈਂਦੀ ਆ ਕਿ ਆਪਣਾ ਜਗਰਾਉਂ ਪਹਿਲੇ ਨੰਬਰ ਤੇ ਹੁੰਦਾ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਗਰਾਉਂ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਪੰਜਾਬੀਅਤ ਦੇ ਵਿੱਚ ਇੱਕ ਇਹ ਸਪਿਰਟ ਆ ਵੀ ਜਿਸ ਤਰ੍ਹਾਂ ਦੀ ਕੋਸ਼ਿਸ਼ ਕਰਦੇ ਆ, ਉਹ ਪੂਰਾ ਜਿਹੜੀ ਤਰਾਸਦੀ ਹੁੰਦੀ ਆ, ਉਹ ਤੇ ਉੱਤੇ ਇਹ ਪੂਰੀ ਕੋਸ਼ਿਸ਼ ਕਰਕੇ ਹਰ ਤਰ੍ਹਾਂ ਦੀ ਮਦਦ ਮੁਹੱਈਆ ਕੀਤੀ ਜਾਂਦੀ ਆ। ਜਗਰਾਉਂ, ਠੀਕ ਆ ਤੁਹਾਡੀ ਗੱਲ ਵੀ ਮੋਢੀ ਸੂਬਿਆਂ ਚੋਂ ਰਿਹਾ, ਮੋਢੀ ਏਰੀਏ ਚੋਂ ਰਿਹਾ। ਠੀਕ ਆ ਜੀ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਪ੍ਰੋਟੈਕਸ਼ਨ ਆਫ ਪੀਪਲ ਲੀਗਲ ਰਾਈਟਸ ਦੀ ਪੂਰੀ ਟੀਮ ਨੇ, ਸਮੁੱਚੀ ਟੀਮ ਨੇ ਉਪਰਾਲਾ ਕੀਤਾ। ਮੇਰੇ ਨਾਲ ਭਾਈ ਸਾਹਿਬ ਲਵਪ੍ਰੀਤ ਜੀ ਲੁਧਿਆਣਾ ਤੋਂ ਆਏ ਨੇ, ਭਾਈ ਸਾਹਿਬ ਗੁਰਮੁਖ ਸਿੰਘ ਜੀ ਕਣਗੋ ਰਿਟਾਇਰਡ ਨੇ, ਇਹ ਵੀ ਆਏ ਨੇ ਔਰ ਇਹਨਾਂ ਨੇ ਵੀ ਵੱਧ ਚੜ੍ਹ ਕੇ ਇਸ ਵਿਤਰਨ ਦੇ ਵਿੱਚ ਹਿੱਸਾ ਲਿਆ। ਔਰ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਦਾਂ ਦਾ ਜੋ ਵਕਤ ਹੈ ਪੂਰੇ ਪੰਜਾਬ ਤੇ ਕਦੇ ਵੀ ਨਾ ਆਵੇ, ਲੇਕਿਨ ਜਦੋਂ ਜਦੋਂ ਵੀ ਇਹ ਵਕਤ ਆਇਆ ਹੈ ਤਾਂ ਪੂਰੇ ਪੰਜਾਬ ਨੇ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਪੰਜਾਬੀ ਇਹ ਯੋਗਦਾਨ ਕਰਦੇ ਨੇ, ਇੱਕ ਦੂਜੇ ਦਾ ਸਹਾਰਾ ਲੈਂਦੇ ਨੇ ਔਰ ਦਿੰਦੇ ਨੇ। ਪਿਆਰ ਸੇ ਬੋਲਣਾ।
ਹਾਂਜੀ।
ਧੰਨਵਾਦ।